ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਕੋਈ ਸੱਜਰ ਸੂਈ ਆ, ਕੋਈ ਉੱਚੇ ਬੱਚੇ ਵਾਲੀ ਆ ਤੇ ਕੋਈ ਤੋਕੜ ਗੱਭਣ ਆ। ਵੈਰਾਈਟੀ ਤੁਹਾਨੂੰ ਸਾਰੀ ਵਿਖਾਵਾਂਗੇ, ਵੀਡੀਓ ਪੂਰੀ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ।
ਤੇ ਨਾਮ ਦੱਸ ਦਿਓ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ,
ਅੱਜ ਕੋਈ ਤੋਕੜ ਗੱਭਣ, ਕੋਈ ਸੱਜਰ, ਕੋਈ ਉੱਚੇ ਬੱਚੇ ਵਾਲੀ ਹੈ ਨਾ?
ਸਾਰੀਆਂ ਵੈਰਾਈਟੀਆਂ ਹਰਪ੍ਰੀਤ ਜੀ ਰੱਖੀਆਂ ਆਪਾਂ।
ਠੀਕ ਆ, ਠੀਕ।
ਹਾਂਜੀ ਹਾਂਜੀ।
ਤੇ ਚਲੋ ਫਿਰ ਪਹਿਲੇ ਨੰਬਰ ਵਾਲੀ ਜਿਹੜੀ ਮੱਝ ਆ, ਇਹ ਤੋਂ ਹੀ ਆਪਾਂ ਸ਼ੁਰੂਆਤ ਕਰ ਲੈਣੀ ਆ। ਤੇ ਦੱਸੀਏ ਕਿੰਨੇ ਚਿਰ ਦੀ ਗੱਭਣ ਚੈੱਕ ਪਾਸੇ?
ਇਹ ਹਰਪ੍ਰੀਤ ਜੀ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਜੇ ਤੇ ਸੱਤ ਕਿਲੋ ਦੁੱਧ ਜੀ।
ਅੱਛਾ। ਅੱਛਾ।
ਐਦਾਂ ਹੀ ਬਹਿ ਜਾਣਾ, ਕੋਈ ਟੀਕਾ ਨਹੀਂ, ਕੋਈ ਪਹਾੜਾ ਨਹੀਂ ਪਾਉਣਾ।
ਅੱਛਾ, ਖੋਲੋ ਫਿਰ, ਤੋਰ ਦਈਏ।
ਹਾਂਜੀ ਹਾਂਜੀ।
ਸੱਤ ਕਿਲੋ ਹੈਗਾ ਹੁਣ ਪੱਕਾ ਦੁੱਧ।
ਸੱਤ ਕਿਲੋ ਹਰਪ੍ਰੀਤ ਬਣਾ ਕੇ ਦਵਾਂਗੇ ਆਪਾਂ ਤੇ।
ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਦੱਸਦੇ ਆ। ਬਾਕੀ ਉਮੀਦ ਹੈ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ। ਹਾਂ, ਦੇਖ ਸਕਦੇ ਬਾਕੀ ਮਿਲਕ ਮੇਨ ਵੀ ਤੇ ਥਣਾਂ ਦਾ ਸਾਈਜ਼ ਗੈਪ ਵੀ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ, ਜਿਹਦੇ ਵੀਰ ਕੋਲ ਲਈ ਆ ਨਾ, ਉਹ ਆਂਦਾ ਵੀ ਜਿਹੜੇ ਵੀਰ ਨੂੰ ਦੇਣੀ ਉਹਨੂੰ ਪੰਦਰਾਂ ਲੀਟਰ ਦੀ ਭਾਵੇਂ ਗਾਰੰਟੀ ਦੇ ਦੇ, ਪੰਦਰਾਂ ਕਿਲੋ ਦੇ ਥੱਲੇ ਦੁੱਧ ਚੋਇਆ ਆਪਾਂ।
ਹਾਂਜੀ। ਅੱਛਾ।
ਇਹ ਦੋਵੇਂ ਹਰਪ੍ਰੀਤ ਆਪਾਂ ਡੇਅਰੀ ਤੋਂ ਲਈਆਂ ਮੱਝਾਂ।
ਅੱਛਾ, ਡੇਅਰੀ ਚ ਲਈਆਂ।
ਹਾਂ, ਡੇਅਰੀ ਤੋਂ ਲਈਆਂ, ਤੁਹਾਨੂੰ ਪਤਾ ਡੇਅਰੀ ਵਾਲਾ ਡੰਗਰ ਕੋਈ ਮਾੜਾ ਹੀ ਨਾ ਰੱਖਦਾ, ਚੰਗਾ ਹੀ ਰੱਖਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਮੁੱਲ ਹਰਪ੍ਰੀਤ ਇਹਦਾ ਪੈਂਹਠ ਹਜ਼ਾਰ ਆ, ਤੁਸੀਂ ਦੱਸ ਦਿਓ ਜਿੰਨਾ ਕਰਨਾ।
ਅੱਛਾ। ਕਿੰਨਾ? ਪੈਂਹਠ ਹਜ਼ਾਰ ਤੇ ਜ਼ਿਆਦਾ ਜੇ।
ਤਾਂ ਕੋਈ ਨਹੀਂ, ਘਟਾ ਲਓ, ਜ਼ਿਆਦਾ ਹੋ ਗਿਆ ਤੇ।
ਘਟਾ ਦਿਓ ਬਸ ਆਪ ਹੀ ਕੇ।
ਇਹ ਹਰਪ੍ਰੀਤ ਜੀ ਆਪਾਂ ਪਚਵੰਜਾ ਹਜ਼ਾਰ ਚ ਪਹੁੰਚ ਕਰਾਂਗੇ।
ਅੱਛਾ, ਸੌ ਕਿਲੋਮੀਟਰ ਤੱਕ।
ਹਾਂਜੀ, ਸੌ ਕਿਲੋਮੀਟਰ ਤੱਕ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਤੋਕੜ ਗੱਭਣ ਚੈੱਕ ਪਾਸ।
ਇਹ ਵੀ ਤੋਕੜ ਗੱਭਣ ਹਰਪ੍ਰੀਤ ਜੀ, ਚੈੱਕ ਪਾਸ ਸਾਢੇ ਪੰਜਾਂ ਮਹੀਨਿਆਂ ਦੀ।
ਅੱਛਾ, ਇਹ ਵੀ ਸਾਢੇ ਪੰਜਾਂ ਮਹੀਨਿਆਂ ਦੀ।
ਹਾਂਜੀ, ਤੇ ਪਿੱਠ ਪੁੜਾ ਵੇਲੋ, ਇੱਕ ਰੰਗ ਕਾਲੀ ਜੀ,
ਕੱਦ ਕਾਠ ਵੀ ਚੰਗਾ ਉੱਚਾ ਨਾ ਇਹਦਾ ਵੀ।
ਵੱਡੀ ਮੱਝ ਹਰਪ੍ਰੀਤ ਜੀ। ਇਹ ਆਂਦੇ ਵੀ ਅਠਾਰਾਂ ਉੱਨੀ ਕਿਲੋ ਇਹਨੇ ਦੁੱਧ ਭਰਿਆ ਆ,
ਥਣਾਂ ਦਾ ਸਾਈਜ਼ ਗੈਪ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਆ। ਕਿੰਨਾ ਦੁੱਧ ਸੱਜਣ ਨੇ ਚਵਾਇਆ ਇਹਨੇ?
ਅਠਾਰਾਂ ਉੱਨੀ ਕਿਲੋ ਹਰਪ੍ਰੀਤ ਜੀ ਸੱਜਣ ਨੇ ਚਵਾਇਆ ਆ।
ਅੱਛਾ।
ਹਾਂਜੀ, ਇਹਦੇ ਮੰਨ ਲਓ ਵੀ ਜਿਹੜੀ ਵੀਡੀਓ ਨਾ ਤਿਆਰ ਹੋਈ ਦੀ ਉਹ ਆਪਣੇ ਕੋਲ ਹੈ, ਜੇ ਕੋਈ ਵੀਰ ਭਰਾ ਨੇ ਮੱਝ ਜਿਹਦੇ ਲੈਣੀ ਉਹਨੂੰ ਵੀਡੀਓ ਵੀ ਪਾ ਦਾਂਗੇ ਆਪਾਂ।
ਅੱਛਾ, ਜਿਹੜੀ ਸੱਜਰ ਸੂਈ ਦੀ।
ਹਾਂਜੀ ਹਾਂ, ਸੱਜਰ ਸੂਈ ਦੀ।
ਤੋਰੋ ਹਾਂ ਫਿਰ ਇੱਕ ਦਿਨ। ਹੁਣ ਉਤਰਾ ਕਿੰਨਾ ਦੁੱਧ
ਦੁੱਧ ਇਹਦੇ ਥੱਲੇ ਵੀ ਸੱਤ ਅੱਠ ਕਿਲੋ ਹਰਪ੍ਰੀਤ ਜੀ ਤਿਆਰ ਹੈ, ਪੱਕਾ ਪੱਕਾ, ਜਿੱਦਾਂ ਦੋ ਮਰਜੀ।
ਪੱਕਾ ਹੈਗਾ ਜਿਹੜਾ? ਤੋਰੋ।
ਇਹਨੂੰ ਵੀ ਕੋਈ ਪਹਾੜਾ ਕੋਈ ਟੀਕਾ ਨਹੀਂ, ਇਹ ਵੀ ਥਾਪੀ ਮਾਰ ਕੇ ਹਰਪ੍ਰੀਤ ਜੀ।
ਠੀਕ ਆ। ਬਾਕੀ ਇਹਦਾ ਕੱਦ ਕਾਠ ਚੰਗਾ ਜਵਾਨ ਆ ਜਿਹੜਾ। ਬਾਕੀ ਤੁਸੀਂ ਆਪ ਆਣ ਕੇ ਆਪਣੀ ਸਮਝ ਨਾਲ ਵੇਖ ਕੇ ਲੈ ਜਾਓ।
ਵੇਖੋ ਵੀ ਕਿੱਡੀ ਜਵਾਨ ਹੈ।
ਪਿੱਠ ਪੁੜੇ ਤੋਂ ਵੀ ਚੰਗੀ ਆ। ਤੇ ਇਹਦਾ ਕਿੰਨਾ ਫਿਰ ਮੁੱਲ ਵੀਰ ਜੀ ਫਿਰ?
ਮੁੱਲ ਹਰਵੀਰ ਜੀ, ਜੇ ਤੇ ਮੰਨ ਲਾ ਵੀ ਇਹ ਸਾਂਭ ਲਈਏ ਆਪਾਂ ਸਾਢੇ ਚਾਰ ਮਹੀਨੇ, ਫੇਰ ਤੇ ਡੇਢ ਲੱਖ ਦੀ ਹਰਵੀਰ ਜੀ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਆਪਾਂ ਦੇ ਹੀ ਦੇਣੀ ਆ ਨਾ, ਆਪਾਂ ਪੈਂਹਠ ਹਜ਼ਾਰ ਦੀ ਦੇਵਾਂਗੇ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ, ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ।
ਹਾਂਜੀ। ਅੱਛਾ, ਪੈਂਹਠ ਹਜ਼ਾਰ ਦੀ ਵਿੱਚ ਪਹੁੰਚ ਕਰ ਦਿਓ ਸੌ ਕਿਲੋਮੀਟਰ ਤੱਕ। ਜੇ ਕੋਈ ਦੋਵੇਂ ਮੱਝਾਂ ਮੰਗਾ ਲੂਗਾ ਤੇ ਮਾਨਤਾਨ ਹੋਰ ਕਰ ਦੋਗੇ?
ਹਾਂਜੀ, ਪਰ ਇੱਦਾਂ ਹਾਂ ਖੁੱਲ੍ਹਾ ਰੁਪਈਆ ਮਾਨਤਾਨ ਕਰਾਂਗੇ।
ਠੀਕ ਆ। ਤੇ ਆਹ ਬੱਚੇ ਵਾਲੀ ਜੇ,
ਇਹ ਬੱਚੇ ਵਾਲੀ ਮਗਰ ਕੱਟੀ ਹਰਵੀਰ ਜੀ।
ਇਹਦੇ ਮਗਰ ਕੱਟੀ ਆ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਕੋਈ ਵੀਹ ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਉਹ ਕੱਟੀ ਜੇ ਦਿਖਾ ਦਿਓ ਹਰਵੀਰ ਜੀ।
ਤੇ ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ ਹਰਵੀਰ ਬਾਰਾਂ ਕਿਲੋ ਮਿਣ ਕੇ ਦਵਾਂਗੇ ਇੱਥੇ, ਪੱਕਾ ਤਿਆਰ ਇੱਥੇ।
ਪੱਕਾ ਤਿਆਰ ਜਿਹੜਾ। ਕੱਟੀ ਵਿਖਾ ਦਈਏ ਇਹਦੀ ਬਾਕੀ ਇੱਕ ਵਾਰੀ ਤੁਹਾਨੂੰ। ਆਹ ਕੱਟੀ ਜੇ, ਆਪਣੀ ਸਮਝਣਾ ਕੋਈ ਵੇਖ ਲੇ, ਬਾਕੀ ਮਹੀਨੇ ਤੋਂ ਤੇ ਬਾਹਰ ਹੀ ਆ। ਤੁਸੀਂ ਆਪਣੀ ਸਮਝਣਾ ਆਪਣੀ ਵੇਖ ਚਾਖ ਕੇ ਲੈ ਜਾਓ। ਖੋਲੋ ਵੀਰ ਜੀ ਫਿਰ ਤੋਰ ਦਈਏ। ਤੇ ਇਹਦਾ ਫਿਰ ਮੁੱਲ?
ਇਹਦੀ ਆਪਾਂ ਹਰਵੀਰ ਸੱਤਰ ਹਜ਼ਾਰ ਫੋਨ ਕਰ ਦਾਂਗੇ।
ਅੱਛਾ, ਚਲੋ ਕੋਈ ਫੋਨ ਲਾਵੇ ਮਾਨਤਾ ਨਾ ਕਰ ਦੋਗੇ ਮੌਕੇ ਤੇ ਨਾ।
ਹਾਂਜੀ, ਕਰ ਦਾਂਗੇ, ਕਰ ਦਾਂਗੇ ਹਰਵੀਰ ਜੀ, ਕਰ ਦਾਂਗੇ।
ਇਹ ਤੇ ਪਹੁੰਚ ਜਿਹੜੀ ਆ ਸੌ ਕਿਲੋਮੀਟਰ ਤੱਕ ਆ ਨਾ?
ਸੌ ਕਿਲੋਮੀਟਰ ਸਾਰੀਆਂ ਪਹੁੰਚ ਵਿੱਚ ਹੀ ਹਰਵੀਰ ਜੀ, ਪਰ ਆ ਗਾਵਾਂ ਦੀ ਨਹੀਂ ਦੇਣੀ, ਇਹਦੇ ਭਾਅ ਨਿੱਕੇ ਆ।
ਠੀਕ ਹੈ ਜੀ, ਠੀਕ ਆ। ਤੇ ਦੱਸ ਦਈਏ ਵੀਰ ਜੀ ਇਹਦੇ ਬਾਰੇ ਫਿਰ।
ਇਹ ਜੀ ਪਹਿਲਾ ਸੂਆ ਸੂਈ ਆ, ਦੁੱਧ ਇਹਦੇ ਥੱਲੇ ਦਸ ਗਿਆਰਾਂ ਕਿਲੋ ਸੀ, ਆਪਣੇ ਨੂੰ ਆਣ ਕੇ ਘਟ ਗਏ, ਹੁਣ ਦੁੱਧ ਜਿਹੜਾ ਹੈਗਾ ਛੇ ਕਿਲੋ ਪੱਕਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਪਹਿਲਾਂ ਆਓ ਅੱਛਾ ਜੀ,
ਬੱਚਾ ਹੈਗਾ ਇਹਦਾ? ਅੱਛਾ, ਬੱਚਾ ਵਿੱਚ ਹੀ ਆ ਥੋੜਾ ਇਹਦਾ, ਆਪਣੀ ਸਮਝਣਾ ਕੋਈ ਵੇਖ ਲੈ।
ਪਹਿਲਾ ਸੂਆ, ਮੂੰਹ ਚਾਰ ਦੰਦ ਜੇ।
ਮਹੀਨੇ ਤੋਂ ਬਾਹਰ ਹੀ ਆ ਜਿਹੜਾ,
ਆਪਣਾ ਇਹਨੂੰ ਨਾਲੇ ਆ ਵੇਖੋ,
ਮੂੰਹ ਚੜੀ ਚਾਰ ਦੰਦ ਆ। ਬਾਕੀ ਇਹ ਆ ਕਿ ਗਰਮੀਆਂ ਸਾਰੀਆਂ ਵਧੀਆ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ,
ਵਧੀਆ ਵਧੀਆ ਰੁਪਈ ਕੋ ਸਾਰਾ ਲੈ ਗਿਆ ਦੁੱਧ ਅੱਠ ਨੌ ਕਿਲੋ ਪਹਿਲਾਂ।
ਕਿਉਂਕਿ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਤੇ ਇਹਦਾ ਮੁੱਲ?
ਪਰ ਜੀ ਮੁੱਲ ਇਹਦਾ ਭਾਵੇਂ ਵੀਹ ਜਾਂ ਬਾਈ ਮੰਗੀ ਜਾਈਏ, ਹਾਂ ਨਾ ਬਾਰਾਂ ਹਜ਼ਾਰ ਦੀ ਦੇਵਾਂਗੇ, ਬਾਰਾਂ ਹਜ਼ਾਰ ਦੀ ਦੇਵਾਂਗੇ, ਪਹੁੰਚ ਜਾਊ ਆਪਣੀ ਹੋਊ, ਉਹਦੀ ਆਪਣੀ ਹੋਊ।
ਅੱਛਾ। ਅੱਛਾ, ਬਾਰਾਂ ਹਜ਼ਾਰ ਦੀ। ਪਹੁੰਚ ਉਹਦੀ ਜਿਨ੍ਹਾਂ ਨੇ ਖੜਨੀ ਉਹਨਾਂ ਦੀ ਆਪਣੇ, ਇਹ 'ਚ ਨਹੀਂ ਪਹੁੰਚ ਵਿੱਚ।
ਨਾ ਨਾ ਇਹਨਾਂ ਦੀ ਨਹੀਂ।
ਠੀਕ ਹੈ, ਤੇ ਆਹ ਜਿਹੜੀ ਆ?
ਇਹ ਹਰਪ੍ਰੀਤ ਜੀ ਇਹਨੂੰ ਨਾ ਮੰਨ ਲਾ ਦੋ ਮਹੀਨੇ ਘਰ ਵਾਲੇ ਜਾਂਦੇ ਵੀ ਹੋ ਗਏ ਚੈੱਕ ਕਰਾਈ ਆ, ਪਰ ਆਪਾਂ ਗਰਮੀ ਕਰਕੇ ਚੈੱਕ ਨਹੀਂ ਕਰਾਈ, ਆਪਾਂ ਖਾਲੀ ਕਰਕੇ ਉਹਨਾਂ ਕੋਲ ਲਈ ਜਾਂਦੇ, ਸਾਡੀ ਸੂਣ ਵਾਲੀ ਆ, ਆਪਣੇ ਬੰਦੇ ਦੀ ਤਾਂ ਆਪਾਂ ਖਾਲੀ ਕਰਕੇ ਦੇਵਾਂਗੇ, ਆਪਾਂ ਚੈੱਕ ਨਹੀਂ ਹਰਪ੍ਰੀਤ ਜੀ, ਗਰਮੀ ਬੜੀ ਤਾਂ ਕਰਕੇ।
ਅੱਛਾ। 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 ਅੱਛਾ।
ਤੇ ਦੁੱਧ ਇਹਦੇ ਥੱਲੇ ਸੱਤ ਕਿਲੋ ਤਿਆਰ ਜੀ।
ਚਲੋ ਤੋਰੋ ਹਾਂ ਫਿਰ ਇਹਨੂੰ। ਇਹ ਚੈੱਕ ਪਾਸ ਨਹੀਂ ਹੈ ਜਿਹੜੀ ਇਹ।
ਇਹ ਚੈੱਕ ਪਾਸ ਨਹੀਂ ਹੈਗੀ ਜਾਪਦੀ ਹਰਪ੍ਰੀਤ ਮੈਨੂੰ ਸੂਣ ਵਾਲੀ, ਪਰ ਆਪਾਂ ਚੈੱਕ ਨਹੀਂ ਕਰਾਈ, ਉਹ ਆਂਦੇ ਸੂਣ ਵਾਲੀ ਆ, ਆਪਾਂ ਖਾਲੀ ਕਰਕੇ ਦੇਣੀ ਹਰਪ੍ਰੀਤ ਜੀ।
ਠੀਕ। ਅੱਜ ਲੈ ਆਇਓ ਜੀ। ਬਾਕੀ ਹੈਗੀ ਇਹ ਵੀ ਜਰਸੀ ਆ ਜਿਹੜੀ।
ਇਹ ਪਿਓਰ ਜਰਸੀ ਆ ਹਰਪ੍ਰੀਤ ਜੀ, ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਸੱਜਣ ਨੇ ਭਰਿਆ ਜੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਮੁੱਲ ਦੇ ਤਾਂ ਪੰਜੀ ਹਜ਼ਾਰ ਆ, ਅੱਗੋਂ ਤੁਸੀਂ ਦੱਸ ਦਿਓ,
ਪੰਜੀ ਹਜ਼ਾਰ ਤੇ ਜ਼ਿਆਦਾ ਜੇ। ਕੋਈ ਕੋਈ ਵੇਚਣ ਵਾਲੀ ਗੱਲ ਕਰੀਏ ਕਿ ਇਹਦਾ ਇਹ ਘਰੇ ਚ ਆਉਣ ਦਾ ਇਰਾਦਾ ਇਹਦਾ?
ਚਲੋ ਘਟਾ ਦਿੰਦੇ ਆ। ਇਹ ਆਪਾਂ ਵੀ ਚੌਦਾਂ ਹਜ਼ਾਰ ਦੀ ਦੇ ਦਾਂਗੇ, ਇਹ ਵੀ ਚੌਦਾਂ ਦੀ ਦੇ ਦਾਂਗੇ।
ਅੱਛਾ, ਚੌਦਾਂ ਹਜ਼ਾਰ ਦੀ ਦੇ। ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ, ਹੋਰ ਕੁਛ ਕਹਿਣਾ?
ਬੜੇ ਹੋਰ ਵੀ ਬੇਨਤੀ ਆ ਵੀ ਸੂਈਆਂ ਸਵਾਈਆਂ ਆਪਣੀ ਚਵਾਈ ਪਾਸ ਕਰਕੇ ਖੜੋ, ਹਾਂ ਚੈੱਕ ਕਰਕੇ ਖੜੋ।
ਤਸੱਲੀ ਕਰਕੇ ਵੇਖ ਚਾਖ ਕੇ ਖੜੋ ਹਨਾ। ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਗੱਬਣਾ ਪਾਸ ਕਰਕੇ ਖੜੋ, ਸੂਈਆਂ ਦੀ ਚਵਾਈ ਕਰਕੇ ਖੜੋ। ਜਿਹੜੀਆਂ ਤੋਕੜਾਂ ਗੱਬਣਾਂ ਹੁੰਦੀਆਂ ਉਹ ਵੀ ਆਪਣੀਆਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੀਆਂ ਚੈੱਕ ਕਰਵਾ ਲਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।